ਹਾਂਜੀ, ਇਸੇ ਤਰ੍ਹਾਂ ਮਿਹਰਬਾਨ ਹੁਣ ਸੰਮੀ ਤੇ ਢੋਲ ਆਪਣੇ ਵਤਨਾਂ ਨੂੰ ਚਲੇ ਤੁਰੇ ਜਾਂਦੇ ਆ। ਸੰਮੀ ਕਹਿਣ ਲੱਗੀ, ਢੋਲ ਢੋਲ, ਮੈਂ ਥੱਕ ਕੇ ਚੂਰ ਹੋਈ ਆ, ਦੋ ਘੜੀਆਂ ਵਾਸਤੇ ਬੈਠ ਕੇ ਆਪਾਂ ਆਰਾਮ ਕਰ ਲਈਏ। ਜਦੋਂ ਆਰਾਮ ਕਰਨ ਦੀ ਗੱਲ ਕੀਤੀ, ਸਿਖਰ ਦੁਪਹਿਰਾ ਟਿਕਿਆ ਹੋਇਆ, ਢੋਲ ਮੈਨੂੰ ਪਿਆਸ ਬੜੀ ਲੱਗੀ ਆ। ਇੰਨੀ ਗੱਲ ਕਹਿਣ ਤੇ ਢੋਲ ਨੇ ਉੱਥੇ ਬਾਰ-ਬਾਰ ਉਜਾੜ ਦੇ ਵਿੱਚ ਤੰਬੂ ਲਾ ਲਿਆ, ਆਪ ਪਾਣੀ ਦੀ ਤਲਾਸ਼ ਦੇ ਵਿੱਚ ਚਲਿਆ ਗਿਆ। ਢੋਲ ਮੁੜ ਕੇ ਨਾ ਆਇਆ। ਜਦੋਂ ਢੋਲ ਮੁੜ ਕੇ ਨਾ ਆਇਆ ਤਾਂ ਸੰਮੀ ਬੈਠੀ ਉਡੀਕਾਂ ਕਰਦੀ ਆ। ਮਿਹਰਬਾਨ, ਮੈਂ ਕਾਹਨੂੰ ਕਹਿਣਾ ਸੀ ਕਿ ਮੈਨੂੰ ਪਿਆਸ ਲੱਗੀ ਆ, ਮੈਂ ਤਾਂ ਆਪਣੇ ਆਪ ਆਪਣੇ ਕੋਲੋਂ ਆਪਣੇ ਢੋਲ ਨੂੰ ਤੋਰ ਬੈਠੀ, ਮੈਂ ਕਾਹਨੂੰ ਕਹਿਣਾ ਸੀ ਮੈਨੂੰ ਪਿਆਸ ਲੱਗੀ ਆ। ਲਓ ਮਿਹਰਬਾਨ, ਹੁਣ ਉੱਥੇ ਇੱਕ ਉਸ ਤੰਬੂ ਦੇ ਉੱਪਰ, ਜਿਹੜੇ ਤੰਬੂ ਨੂੰ ਆਪਾਂ ਪੰਜਾਬੀ ਦੇ ਵਿੱਚ ਪੱਖੀ ਬੋਲਦੇ ਆ, ਉਹਦੇ ਉੱਪਰ ਇੱਕ ਪੰਛੀ ਗੇੜੇ ਖਾਂਦਾ ਫਿਰਦਾ। ਉਹਦੇ ਨਾਲ ਦਿਲ ਦੇ ਝੇੜੇ ਕਰਦੀ ਆ, ਕਹਿੰਦੀ ਕਿਤੇ ਬੋਲ ਬੋਲ ਪੰਛੀ ਮੇਰੀ ਪੱਖੀ ਦੇ ਤੂੰ ਓਹਲੇ, ਬੋਲ ਭੁੱਲਣੇ ਨਹੀਂ ਮੈਨੂੰ ਵੇ ਜਿਹੜੇ ਸੱਜਣਾ ਨੇ ਬੋਲੇ। ਇੱਕ ਮੋੜ ਕੇ ਜਵਾਬ ਕਰ ਦੱਸਿਆ ਆਪਣਾ ਸੰਮੀ ਉਸ ਪੰਛੀ ਦੇ ਨਾਲ ਕਿਹੜੀਆਂ ਗੱਲਾਂ ਕਰਦੀ ਆ।
ਨੂਨ ਨਜ਼ਰ ਨਹੀਂ ਆਉਂਦਾ ਅੱਖੀਆਂ ਨੂੰ, ਗਿਆ ਸੋਹਣਿਆਂ ਦਾ ਸਰਦਾਰ ਕਿੱਥੇ? ਮੇਰਾ ਦਿਲ ਨੀ ਸ਼ਹਿਰ ਦਾ ਕਰੋ ਹੀਲਾ, ਮੇਰੀ ਜਾਨ ਦਾ ਆਸਰਾ ਯਾਰ ਕਿੱਥੇ? ਤੇਰਾ ਕਸਮ ਤੇ ਖਾਨਾ ਖਰਾਬ ਹੋਵੇ, ਰੁਲਾਂ ਮੈਂ ਦੱਸੇ ਖਿਦਮਤਗਾਰ ਕਿੱਥੇ? ਮਿਲਖੀ ਰਾਮ ਨਜੂਮੀਆ ਕੋਈ ਦੱਸੇ, ਇਸ ਵਕਤ ਮੇਰਾ ਦਿਲਦਾਰ ਕਿੱਥੇ? ਇਸ ਵਕਤ ਮੇਰਾ ਦਿਲਦਾਰ ਕਿੱਥੇ?
ਵੇ ਤੂੰ ਬੋਲ ਬੋਲ ਪੰਛੀ, ਬੋਲ ਬੋਲ ਪੰਛੀ, ਮੇਰੀ ਪੱਖੀ ਦੇ ਤੂੰ ਓਹਲੇ।
ਤੂੰ ਬੋਲ ਬੋਲ ਪੰਛੀ, ਬੋਲ ਬੋਲ ਪੰਛੀ, ਬੋਲ ਬੋਲ ਪੰਛੀ, ਮੇਰੀ ਪੱਖੀ ਦੇ ਤੂੰ ਓਹਲਿਆਂ।
ਬੋਲ ਭੁੱਲਣੇ ਨੀ ਮੈਨੂੰ ਵੇ, ਬੋਲ ਭੁੱਲਣੇ ਨੀ ਮੈਨੂੰ, ਭੁੱਲਣੇ ਨੀ ਮੈਨੂੰ ਉਹ ਜਿਹੜੇ ਸੱਜਣਾ ਨੇ ਬੋਲੇ।
ਬੋਲ ਭੁੱਲਣੇ ਨੀ ਮੈਨੂੰ, ਭੁੱਲਣੇ ਨੀ ਮੈਨੂੰ, ਭੁੱਲਣੇ ਨੀ ਮੈਨੂੰ ਜਿਹੜੇ ਸੱਜਣਾ ਨੇ ਬੋਲੇ।
ਉੱਡ ਜਾ ਭੋਲਿਆ ਵੇ ਪੰਛੀ, ਜਾ ਕੇ ਬੈਠ ਜਾ ਬਰੋਟੀ, ਤੋਹਫਾ ਇਸ਼ਕ ਦਾ ਵੇ ਲੱਗਾ, ਸੰਮੀ ਉਮਰ ਦੀ ਮੈਂ ਛੋਟੀ, ਨਾਥਾਂ ਟੁੱਟ ਗਈ ਵੇ ਮੇਰੀ, ਰੁਲ ਗਏ ਘੱਟੇ ਵਿੱਚ ਮੋਤੀ, ਧੱਕਾ ਦੇ ਗਿਆ ਈ ਢੋਲਾ ਵੇ, ਕਰਕੇ ਛੱਡ ਗਿਆ ਖੋਟੀ।
ਧੱਕਾ ਦੇ ਗਿਆ ਵੇ ਢੋਲਾ, ਦੇ ਗਿਆ ਵੇ ਢੋਲਾ, ਗਿਆ ਵੇ ਢੋਲਾ, ਕਰਕੇ ਛੱਡ ਗਿਆ ਖੋਟੀ।
ਵੇਲੇ ਬੀਤ ਗਏ ਨਚੂਰਾਂ ਜੀ, ਵੇਲੇ ਬੀਤ ਗਏ ਨਚੂਰਾਂ, ਬੀਤ ਗਏ ਨਚੂਰਾਂ ਜੀ, ਹੱਥੋਂ ਉੱਡ ਗਏ ਮਮੋਲੇ।
ਵੇ ਤੂੰ ਬੋਲ ਬੋਲ ਪੰਛੀ, ਬੋਲ ਬੋਲ ਪੰਛੀ, ਬੋਲ ਬੋਲ ਪੰਛੀ, ਮੇਰੀ ਪੱਖੀ ਦੇ ਦਿਓਲਿਆ।
ਬੋਲਾ ਭੁੱਲਣੇ ਨੀ ਮੈਨੂੰ, ਭੁੱਲਣੇ ਨੀ ਮੈਨੂੰ, ਉਹ ਜਿਹੜੇ ਸੱਜਣਾ ਨੇ ਬੋਲੇ।
ਬੋਲ ਭੁੱਲਣੇ ਨੀ ਮੈਨੂੰ, ਭੁੱਲਣੇ ਨੀ ਮੈਨੂੰ, ਭੁੱਲਣੇ ਨੀ ਮੈਨੂੰ, ਜਿਹੜੇ ਸੱਜਣਾ ਨੇ ਬੋਲੇ।
ਉੱਡ ਜਾ ਭੋਲਿਆ ਵੇ ਪੰਛੀ, ਲੰਮੀ ਮਾਰ ਜਾ ਉਡਾਰੀ, ਦੇਵੀਂ ਢੋਲ ਨੂੰ ਸਨੇੜਾ, ਸੰਮੀ ਤੜਫਦੀ ਵਿਚਾਰੀ। ਤੇਰੇ ਇਸ਼ਕ ਪੁੰਨ ਸਿੱਟੀ, ਸੀਨੇ ਫਿਰ ਗਈ ਕਟਾਰੀ, ਨਾ ਮੈਂ ਰੱਬ ਦੇ ਦਿਖਾ ਜਾਵੇ ਮੈਨੂੰ ਸ਼ਕਲਾ ਪਿਆਰੀ।
ਨਾਵੇਂ ਰੱਬ ਦੇ ਦਿਖਾਇਆ, ਰੱਬ ਦੇ ਦਿਖਾਇਆ, ਰੱਬ ਦੇ ਦਿਖਾਇਆ ਵੇ ਮੈਨੂੰ ਸ਼ਕਲ ਪਿਆਰੀ।
ਵੇਲੇ ਬੀਤ ਗਏ ਨਚੂਰਾਂ ਜੀ, ਵੇਲੇ ਬੀਤ ਗਏ ਨਚੂਰਾਂ, ਬੀਤ ਗਏ ਨਚੂਰਾਂ ਜੀ, ਹੱਥੋਂ ਉੱਡ ਗਏ ਮਮੋਲੇ।
ਵੇ ਤੂੰ ਬੋਲ ਬੋਲ ਪੰਛੀ, ਬੋਲ ਬੋਲ ਪੰਛੀ, ਬੋਲ ਬੋਲ ਪੰਛੀ, ਮੇਰੀ ਪੱਖੀ ਦੇ ਦਿਓਲੇ।
ਵੇ ਤੂੰ ਬੋਲ ਬੋਲ ਪੰਛੀ, ਆਏ ਹਾਏ ਬੋਲ ਬੋਲ ਪੰਛੀ, ਵੇ ਤੂੰ ਬੋਲ ਬੋਲ ਪੰਛੀ, ਆਏ ਹਾਏ ਬੋਲ ਬੋਲ ਪੰਛੀ, ਵੇ ਤੂੰ ਬੋਲ ਬੋਲ ਪੰਛੀ, ਵੇ ਮੇਰੀ ਪੱਖੀ ਦੇ ਤੂੰ ਓਲੇ।
ਬੋਲ ਭੁੱਲਣੇ ਨੀ ਮੈਨੂੰ, ਭੁੱਲਣੇ ਨੀ ਮੈਨੂੰ, ਭੁੱਲਣੇ ਨੀ ਮੈਨੂੰ, ਜਿਹੜੇ ਸੱਜਣਾ ਨੇ ਬੋਲੇ।
ਅਸੀਂ ਬਾਦਸ਼ਾਹ ਦੀ ਜਾਈ ਪੁੰਨੂ ਕੇਚ ਮਤੋਂ ਆਇਆ, ਸੇਜ ਫੁੱਲਾਂ ਦੀ ਵਿਛਾ ਕੇ ਪਲੰਗ ਰੰਗਲਾ ਡਹਾਇਆ, ਚੜ ਕੇ ਸੇਜ ਉੱਤੇ ਸੌਂ ਗਈ ਯਾਰ ਸੀਨੇ ਨਾਲ ਲਾਇਆ, ਇਸ ਇਸ਼ਕ ਨੇ ਵਿਛੋੜਾ ਜੀ ਉਹਦਾ ਅੱਧੀ ਰਾਤ ਪਾਇਆ।
ਇਹਦਾ ਇਸ਼ਕ ਨੇ ਵਿਛੋੜਾ, ਇਸ਼ਕ ਨੇ ਵਿਛੋੜਾ, ਇਸ਼ਕ ਨੇ ਵਿਛੋੜਾ ਜੀ ਉਹਦਾ ਅੱਧੀ ਰਾਤ ਪਾਇਆ।
ਰਹਿ ਗਈ ਤੜਫਦੀ ਨਮਾਣੀ ਜੀ, ਰਹਿ ਗਈ ਤੜਫਦੀ ਨਮਾਣੀ, ਤੜਫਦੀ ਨਮਾਣੀ ਜੀ, ਸੇਜੋਂ ਯਾਰ ਤਾਈਂ ਟੋਲੇ।
ਵੇ ਤੂੰ ਬੋਲ ਬੋਲ ਪੰਛੀ, ਬੋਲ ਬੋਲ ਪੰਛੀ, ਬੋਲ ਬੋਲ ਪੰਛੀ, ਮੇਰੀ ਪੱਖੀ ਦੇ ਦਿਓਲੇ।
ਉੱਡ ਜਾ ਭੋਲਿਆ ਵੇ ਪੰਛੀ, ਉੱਡ ਜਾ ਭੋਲਿਆ ਵੇ ਪੰਛੀ, ਜਾ ਕੇ ਬੈਠ ਜੀ ਤੂੰ ਟਾਹਣੀ, ਤੈਨੂੰ ਖੋਲ ਖੋਲ ਦੱਸਾਂ ਵੇ ਮੈਂ ਦੁੱਖਾਂ ਦੀ ਕਹਾਣੀ, ਵੇ ਮੈਂ ਭੁੱਲ ਗਈ ਨਿਮਾਣੀ ਸੰਮੀ ਢੋਲ ਵਾਲੀ ਰਾਣੀ, ਕਾਹਨੂੰ ਤੋਰਿਆ ਈ ਟੋਲਾ ਵੇ ਲੈਣ ਜੰਗਲਾਂ ਨੂੰ ਪਾਣੀ।
ਕਾਹਨੂੰ ਤੋਰਿਆ ਈ ਟੋਲਾ, ਤੋਰਿਆ ਈ ਟੋਲਾ, ਤੋਰਿਆ ਈ ਟੋਲਾ ਵੇ ਲੈਣਾ ਜੰਗਲਾਂ ਨੂੰ ਪਾਣੀ।
ਭਾਵੇਂ ਬੋਲਣਾ ਤੂੰ ਬੋਲੀ ਵੇ, ਭਾਵੇਂ ਬੋਲਣਾ ਤੂੰ ਬੋਲੀ, ਬੋਲਣਾ ਤੂੰ ਬੋਲੀ, ਆ ਜਾ ਅੱਖੀਆਂ ਦੇ ਕੋਲੇ ਵੇ।
ਵੇ ਤੂੰ ਬੋਲ ਬੋਲ ਪੰਛੀ, ਬੋਲ ਬੋਲ ਪੰਛੀ, ਬੋਲ ਬੋਲ ਪੰਛੀ, ਮੇਰੀ ਪੱਖੀ ਦੇ ਦਿਓਲੇ।
ਬੋਲਾ ਭੁੱਲਣੇ ਨੀ ਮੈਨੂੰ ਵੇ, ਬੋਲਾ ਭੁੱਲਣੇ ਨੀ ਮੈਨੂੰ, ਭੁੱਲਣੇ ਨੀ ਮੈਨੂੰ, ਉਹ ਜਿਹੜੇ ਸੱਜਣਾ ਨੇ ਬੋਲੇ।
ਬੋਲ ਭੁੱਲਣੇ ਨੀ ਮੈਨੂੰ, ਭੁੱਲਣੇ ਨੀ ਮੈਨੂੰ, ਭੁੱਲਣੇ ਨੀ ਮੈਨੂੰ ਜਿਹੜੇ ਸੱਜਣਾ ਨੇ ਬੋਲਿਆ।
ਉੱਡ ਜਾ ਭੋਲਿਆ ਵੇ ਪੰਛੀ, ਜਾ ਕੇ ਬੈਠ ਜਾ ਬਨੇਰੇ, ਲੋਕਾਂ ਰਾਜ ਭਾਗ ਮਾਣੇ ਵੇ ਮੈਂ ਮਾਪਿਆਂ ਦੇ ਖੇੜੇ। ਜਦੋਂ ਸਹੁਰਿਆਂ ਨੂੰ ਚੱਲੀ, ਦੇਖੇ ਦੁੱਖ ਮੈਂ ਬਥੇਰੇ, ਪਲ ਪਲ ਯਾਦ ਮੈਨੂੰ ਆਵੇਂ ਵੇ ਰੋਮ ਕਾਰ ਕਾਰ ਚੇੜੇ।
ਪਲ ਪਲ ਯਾਦ ਮੈਨੂੰ ਆਵੇ, ਜਦ ਮੈਨੂੰ ਆਵੇ, ਜਦ ਮੈਨੂੰ ਆਵੇ, ਕਰ ਕਰ ਰੋਵਾਂ ਮੈਂ ਚੇੜੇ।
ਕਦੇ ਖੇਡਦੀ ਸੀ ਢੋਲਾ ਵੇ, ਕਦੇ ਖੇਡਦੀ ਸੀ ਢੋਲਾ, ਖੇਡਦੀ ਸੀ ਢੋਲਾ ਵੇ, ਮੈਂ ਵੀ ਗੁੱਡੀਆਂ ਪਟੋਲੇ ਵੇ।
ਵੇ ਤੂੰ ਬੋਲ ਬੋਲ ਪੰਛੀ, ਬੋਲ ਬੋਲ ਪੰਛੀ, ਬੋਲ ਬੋਲ ਪੰਛੀ, ਮੇਰੀ ਪੱਖੀ ਦੇ ਦੀ ਓਲੀ।